ਸਰਹੱਦੀ ਲੋਕਾਂ ਦੀਆਂ ਮੰਗਾਂ ਨੂੰ ਮੰਨਣ ਦਾ ਭਰੋਸਾ ਦੇ ਕੇ ਡੀਸੀ ਨੇ ਆਪਣੇ ਅਰਥੀ ਫੂਕ ਮੁਜਾਰੇ ਤੋਂ छुड़ਵਾਇਆ ਖੇੜਾ ਡੀਸੀ ਮੈਡਮ ਨੇ ਜ਼ਿਲ੍ਹੇ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਤੁਰੰਤ ਰਿਪੋਰਟ ਦੇਣ ਦੇ ਵੀ ਦਿੱਤੇ ਨਿਰਦੇਸ਼ ਬਾਰਡਰ ਪੱਟੀ ਦੇ ਪਿੰਡਾਂ ਦੀਆਂ ਬੁਨਿਆਦੀ ਮੰਗਾਂ ਨੂੰ ਲੈ ਕੇ ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੇ ਖਿਲਾਫ ਅਰਥੀ ਫੂਕ ਮੁਜ਼ਾਰਾ ਕੀਤਾ ਜਾ ਰਿਹਾ ਸੀ ਅੱਜ ਡੀਸੀ ਫਾਜ਼ਿਲਕਾ ਮੈਡਮ ਸੇਨੂ ਦੁੱਗਲ ਨੇ ਸਰਹੱਦੀ ਖੇਤਰ ਦੇ ਪਿੰਡਾਂ ਦਾ ਦੌਰਾ ਕਰਨ ਜਾਣਾ ਸੀ ਜਿਸ ਦੀ ਢਿੰਕ ਪੈਂਦੇ ਹੀ ਉਕਤ ਜਥੇਬੰਦੀਆਂ ਦੇ ਆਗੂਆਂ ਵੱਲੋਂ ਮੈਡਮ ਡੀਸੀ ਨੂੰ ਕਾਲੀਆਂ ਛੰਡੀਆਂ ਦਿਖਾ ਕੇ ਉਨ੍ਹਾਂ ਖਿਲਾਫ ਅਰਥੀ ਫੂਕ ਮੁਜ਼ਾਰਾ ਕੀਤਾ ਜਾਣਾ ਸੀ ਪਰ ਡੀਸੀ ਮੈਡਮ ਸਿਆਨੂ ਦੁੱਗਲ ਨੇ ਤੁਰੰਤ ਐਕਸ਼ਨ ਚ ਆਉਂਦੇ ਹੋਏ ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਆਗੂਆਂ ਨੂੰ ਸਾਦਕੇ ਸਬੰਧਿਤ ਅਧਿਕਾਰੀਆਂ ਨਾਲ ਮੀਟਿੰਗ ਕਰਵਾ ਕੇ ਆਪਣੇ ਲਗਾਤਾਰ ਫੂਕੇ ਜਾ ਰਹੇ ਪੁਤਲਿਆਂ ਤੋਂ ਵਿਦਿਆਰਥੀਆਂ ਤੇ ਨੌਜਵਾਨਾਂ ਤੋਂ ਖਹਿੜਾ ਛੁਡਵਾ ਲਿਆ। ਡੀਸੀ ਫਾਜ਼ਿਲਕਾ ਨਾਲ ਮੀਟਿੰਗ ਹੋਣ ਤੋਂ ਬਾਅਦ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਰਮਨ ਧਰਮੋਵਾਲ, ਸਰਵ ਭਾਰਤ ਨੌਜਵਾਨ ਸਭਾ ਦੇ ਜ਼ਿਲ੍ਹਾ ਸਕੱਤਰ ਸੁਭੇਗ ਚੰਗੜ ਪੈਣੀ, ਸੀਨੀਅਰ ਆਗੂ ਗੁਰਦਿਆਲ ਸਿੰਘ, ਕੁਲਦੀਪ ਸਿੰਘ, ਪਿੰਡ ਮਹਾਤਮ ਨਗਰ ਅਤੇ ਖਰਮੇ ਸਿੰਘ ਸਰਪੰਚ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਲਗਭਗ ਸਰਹੱਦੀ ਪਿੰਡਾਂ ਦੀਆਂ ਜਿੰਨੀਆਂ ਬੁਨਿਆਦੀ ਮੰਗਾਂ ਨੂੰ ਉਠਾ ਕੇ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਹਨ ਉਹਨਾਂ ਤੇ ਤੁਰੰਤ ਹੱਲ ਲਈ ਡੀਸੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਜਿਸ ਦੇ ਚਲਦੇ ਆਗੂਆਂ ਨੇ ਫੈਸਲਾ ਕੀਤਾ ਕਿ ਮੰਗਾਂ ਪੂਰੀਆਂ ਹੋਣ ਦਾ ਭਰੋਸਾ ਦਿਵਾਉਣ ਤੇ ਅਰਥੀਫੁਕ ਮੁਜ਼ਾਰੇ ਮਲਤਵੀ ਕਰ ਦਿੱਤੇ ਗਏ ਹਨ ਰਮਨ ਧਰਮੂ ਵਾਲਾ ਆਲ ਇੰਡੀਆ ਸਟੂਡੈਂਟ ਫਾਊਂਡੇਸ਼ਨ ਪੰਜਾਬ ਪ੍ਰਦਾਨ ਪਿਛਲੇ ਲਗਭਗ 3 ਤੋਂ 4 ਮਹੀਨਿਆਂ ਤੋਂ ਜਿਹੜਾ ਜਿਹੜਾ ਫਾਈਲ ਕਾਣ ਸੰਬੰਧਤ ਇੱਕ ਲਗਾਤਾਰ ਜਿਹੜੇ ਮੰਗ ਪੱਤਰ 1 2 ਦਿੱਤੇ ਗਏ ਸੀ ਮੰਗ ਪੱਤਰ ਇਸ ਸੰਬੰਧ ਵਿੱਚ ਕਿ ਫਾਈਲ ਕਾ ਸਰਦੀ ਖੇਤਰ ਦੇ ਜਿਹੜੀਆਂ ਮੰਗਾ ਸੀ ਕਿ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਚੰਗੜਪੈਣੀ ਸਕੂਲ ਸੀ ਸੀਨੀਅਰ ਸਕੈਂਡਰੀ ਸਕੂਲ ਉੱਥੋਂ ਦੇ ਜਿਹੜੇ ਅੱਠ ਜਿਹੜੇ ਲੈਕਚਰਾਰ ਸੱਤ ਲੈਕਚਰਾਰ ਇੱਕ ਪ੍ਰਿੰਸੀਪਲ ਜਿਹੜੇ ਉਹ ਜਿਹੜੇ ਸਟਾਫ ਜਿਹੜੇ ਨਹੀਂ ਹੈਗੇ ਸੀ ਉਹਨਾਂ ਦੀ ਮੰਗ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਪਰ ਅੱਜ ਜਦੋਂ ਇੱਥੋਂ ਦੇ ਐਮਐਲਏ ਸਾਹਿਬ ਉਹਨਾਂ ਨੇ ਜਦੋਂ ਇਸ ਸਰਦੀ ਖੇਤਰ ਦਾ ਦੌਰਾ ਕਰਨਾ ਸੀ ਅਸੀਂ ਇੱਕ ਪ੍ਰੋਗਰਾਮ ਇੱਥੇ ਆਇਆ ਸੀ ਕਿ ਕਾਲੀਆਂ ਚੱਡੀਆਂ ਜਿਹੜੀਆਂ ਵਿਦਿਆਰਥੀਆਂ ਵੱਲੋਂ ਨੌਜਵਾਨਾਂ ਵੱਲੋਂ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾਊਗਾ ਪਰ ਲੰਮੇ ਸਮੇਂੇ ਦਾ ਜਿਹੜਾ ਲੰਮਾ ਸਮਾਂ ਬੀਤ ਜਾਣ ਦੇ باوجود ਉਹਨਾਂ ਨੇ ਅੱਜ ਤੁਰੰਤ ਜਿਹੜੀ ਹੈ ਡੀਸੀ ਸਾਹਿਬ ਡੀਸੀ ਮੈਡਮ ਨੇ ਜਿਹੜੀ ਉਹ ਮੀਟਿੰਗ ਜਿਹੜੀ ਉਹਨਾਂ ਨੇ ਬੁਲਾਈ ਹੈ ਕਿ ਤੁਹਾਡੇ ਨਾਲ ਜਿਹੜੀ ਮੀਟਿੰਗ ਕਰਨਾ ਚਾਹੁੰਦੇ ਆ ਤੁਹਾਡੇ ਲੈਕਚਰਾਰਾਂ ਦੀ ਗੱਲ ਹੈ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੁਰੰਤ ਜਿਹੜੀ ਇਹਦੇ ਤੇ ਜਿਹੜੀ ਉਹ ਗੱਲਬਾਤ ਕਰਾਂਗੇ ਕਿ ਲੈਕਚਰਰ ਜਿਹੜੇ ਉਹ ਛੇਤੀ ਤੋਂ ਛੇਤੀ ਹੋਰ ਸਕੂਲਾਂ ਤੋਂ ਵੀ ਟਾਈਮ ਟੇਬਲ ਦੀ ਜਿਹੜੀ ਐਡਜਸਟਮੈਂਟ ਕਰਕੇ ਉਹ ਕੀਤੇ ਜਾਣਗੇ ਤੇ ਵੱਡੀ ਗੱਲ ਇਹ ਹੈ ਕਿ ਜਦੋਂ ਅਸੀਂ ਇਹ ਮੰਗ ਪੱਤਰ ਦਿੱਤਾ ਤੇ ਨਾਲ ਲਗਵੇਂ ਹੋਰ ਜਿਹੜੇ ਪਿੰਡਾਂ ਦੇ ਵਿੱਚ ਵਿਦਿਆਰਥੀਆਂ ਨੇ ਜਾ ਉਸ ਮਸਲਿਆਂ ਨੂੰ ਲੈ ਕੇ ਕਿ ਸਾਡੇ ਸਰਦੀ ਖੇਤਰ ਦੀ ਕੋਈ ਇੱਕ ਸੈਨਿਅਰ ਸੈਕੰਡਰੀ ਸਕੂਲ ਹੈ ਤਾਂ ਉਹਨਾਂ ਨੇ ਅਸੀਂ ਮੰਗ ਕੀਤੀ ਹੈ ਕਿ ਜਿਹੜੇ ਇੱਕ ਹੋਰ ਜਿਹੜਾ ਇੱਥੋਂ ਦੇ ਸਕੂਲ ਜਿਹੜਾ ਸੀਨੀਅਰ ਸੈਕੰਡਰੀ ਜਿਹੜਾ ਹੋਣਾ ਚਾਹੀਗਾ ਉਹ ਚਾਹੇ ਮਾਤਮਨਗਰ ਇੱਕ ਜਿਹੜਾ ਅਪਗ੍ਰੇਡ ਕਰਨ ਵਾਲਾ ਸਕੂਲ ਉਹ ਕੀਤਾ ਜਾਵੇ ਤੇ ਕਾਵਾਂ ਵਾਲੀ ਜਿਹੜਾ ਸਕੂਲ ਹੈ ਉਹ ਵੀ ਆਪਣੇ ਅਪਗ੍ਰੇਡ ਕੀਤਾ ਜਾਵੇ ਤਾਂ ਜੋ ਵਿਦਿਆਰਥੀ ਨੇ ਜਿਨ੍ਹਾਂ ਨੇ ਭਵਿੱਖ ਜਿਨ੍ਹਾਂ ਦਾ ਇੱਕ ਵਧੀਆ ਜਿਹੜਾ ਸੁਖਾਲਾ ਕਰਨਾ ਹੁੰਦਾ ਵੱਡੀ ਗਿਣਤੀ ਦੇ ਵਿੱਚ ਫਾਜ਼ਿਲਕਾ ਦੇ ਉਹ ਵਿਦਿਆਰਥੀ ਨੇ ਨੌਜਵਾਨ ਨੇ ਜਿਹੜੇ ਅਧਿਆਪਕ ਲੱਗਦੇ ਨੇ ਪੂਰੇ ਪੰਜਾਬ ਦੇ ਵਿੱਚ ਫਾਜ਼ਿਲਕਾ ਦੇ ਟੀਚਰਾਂ ਦੀ ਜਿਹੜੇ ਅਧਿਆਪਕਾਂ ਦੀ ਡਿਊਟੀ ਲਾਈ ਜਾਂਦੀ ਹੈ ਤਾਂ ਸਿਰਫ ਫਾਜ਼ਿਲਕਾ ਦੇ ਵਿੱਚ ਇਸ ਤਰ੍ਹਾਂ ਦੀ ਸਿੱਖਿਆ ਕਿਉਂ ਨਹੀਂ ਦਿੱਤੀ ਜਾ ਰਹੀ ਹੈ ਇਹ ਸਭ ਤੋਂ ਵੱਡਾ ਸਵਾਲ ਹੈ ਸਾਡੇ ਆਪ ਮੁੱਖ ਮੰਤਰੀ ਸਾਹਿਬ ਨੇ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਇਸ ਸਰਦੀ ਖੇਤਾਂ ਦਾ ਬੜੇ ਵੱਡੇ ਦੌਰੇ ਕੀਤੇ ਉਹਨਾਂ ਨੇ ਵਾਅਦੇ ਵੀ ਕੀਤੇ ਕਿ ਅਸੀਂ ਜਿਹੜਾ ਇਸ ਸਰਦੀ ਖੇਤਾਂ ਨੂੰ ਇੱਕ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਪਰ ਉਹ ਜਿਹੜਾ ਕੰਮ ਨਹੀਂ ਦਿਖ ਰਿਹਾ ਸਾਨੂੰ ਅੱਜ ਡੀਸੀ ਸਾਹਿਬ ਨੇ ਮੈਡਮ ਨੇ ਜਿਹੜੀਆਂ ਅਸੀਂ ਮੰਗਾ ਜਿਹੜੀਆਂ ਆਪਣੀਆਂ ਜਾਇਸੀ ਵਿਦਿਆਰਥੀਆਂ ਨੂੰ ਲੈ ਕੇ ਇੱਕ ਜਿਹੜੀ ਰੋਡ ਵਿੱਚ ਬੱਸ ਚਲਾਉਣ ਦੀ ਜਿਹੜੀ ਮੰਗ ਸੀ ਸਾਡੀ ਕਿ ਜਿਹੜੇ ਵਿਦਿਆਰਥੀਆਂ ਨੂੰ ਜਦੋਂ ਦਿੱਕਤ ਆਉਂਦੀ ਹੈ ਕਿ ਸ਼ਹਿਰ ਜਾਣ ਦੇ ਲਈ ਵਿਦਿਆਰਥੀਆਂ ਨੂੰ ਜਿਹੜੇ ਸਕੂਲ ਜਾਣ ਦੇ ਲਈ ਤਾਂ ਉਹਨਾਂ ਲਈ ਜਿਹੜੀ ਬੱਸ ਵੀ ਚਲਾਈ ਜਾਵੇ ਉਹ ਵੀ ਜਿਹੜਾ ਉਹਨਾਂ ਨੇ ਸਬੰਧਤ ਮਹਿਕਮਾ ਦੇ ਨਾਲ ਜਿਹੜੀ ਗੱਲਬਾਤ ਕਰਕੇ ਉਹ ਤੁਰੰਤ ਸਾਰੇ ਜਿਹੜੇ ਮਸਲੇ ਹੱਲ ਕਰਨ ਦੀ ਜਿਹੜਾ ਵਿਸ਼ਵਾਸ ਦਾ ਹੈ ਦਵਾਇਆ ਸਾਨੂੰ ਵੀ ਉਮੀਦ ਹੈ ਕਿ ਇਹ ਛੇਤੀ ਤੋਂ ਛੇਤੀ ਜਿਹੜੇ ਇਸ ਮਸਲੇ ਤੇ ਜਿਹੜੀ ਉਹ ਗੱਲਬਾਤ ਕੀਤੀ ਜਾਊਗੀ ਸਮਾਜੀ ਵੇਖੋ ਇਹ ਪਹਿਲਾਂ ਤਾਂ ਜ਼ਿਲ੍ਹੇ ਪੱਤਰ ਦਾ ਜਿਹੜਾ ਉਹ ਪ੍ਰੋਟੈਸਟ ਜਿਹੜੇ ਲਗਾਤਾਰ ਚੱਲ ਰਹੇ ਸੀ ਜੇ ਅੱਜ ਕਿਉਂਕਿ ਡੀਸੀ ਇੱਕ ਜ਼ਿਲ੍ਹੇ ਦੇ ਪੂਰੇ ਇੰਚਾਰਜ ਹੁੰਦੇ ਨੇ ਉਹਨਾਂ ਨੇ ਪੂਰੀ ਪੂਰੇ ਵਿਸ਼ਵਾਸ ਦੇ ਨਾਲ ਉਹਨਾਂ ਨੇ ਜਿਹੜੀ ਆਪਣੀ ਗੱਲਬਾਤ ਸਾਨੂੰ ਕੀਤੀ ਹੈ ਕਿ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਤੁਰੰਤ ਇਨਦਤ ਕੀਤੀ ਜਾਊਗੀ ਅਸੀਂ 15 ਦਿਨਾਂ ਦੇ ਜਿਹੜੇ ਟਾਈਮ ਦਿੱਤਾ ਕਿ 15 ਦਿਨਾਂ ਦੇ ਬਾਅਦ ਜਿਹੜਾ ਜੇ ਸਾਨੂੰ ਉਮੀਦ ਹੈ ਪਹਿਲੀ ਗੱਲ ਤਾਂ ਕਿ ਇਹ ਹੋਊਗਾ ਮਸਲੇ ਹੱਲ ਕਿਉਂਕਿ ਜਿਸ ਤਰੀਕੇ ਨਾਲ ਡੀਸੀ ਮੈਮ ਨੇ ਅੱਜ ਸਾਡੀ ਮੀਟਿੰਗ ਦੇ ਵਿੱਚ ਗੱਲਬਾਤ ਸੁਣੀ ਹੈ ਉਹਨਾਂ ਨੇ ਪੂਰੇ ਵਧੀਆ ਤਰੀਕੇ ਨਾਲ ਜਿਹੜੀ ਉਹ ਸਬੰਧਿਤ ਮਹਿਕਮੇ ਜਿਹੜੇ ਨੇ ਉਹਨਾਂ ਨੂੰ ਤੁਰੰਤ ਜਿਹੜਾ ਉਹ ਕਾਰਵਾਈ ਕਰਨ ਲਈ ਗੱਲਬਾਤ ਕੀਤੀ ਹੈ ਸਾਰੇ ਮਸਲਿਆਂ ਤੇ ਤੇ ਜੇ 15 ਦਿਨਾਂ ਬਾਅਦ ਨਹੀਂ ਹੋਊਗਾ ਤਾਂ ਪੂਰੇ ਪੰਜਾਬ ਅੱਧਰ ਤੇ ਇਹਦਾ ਜਿਹੜਾ ਐਕਸ਼ਨ ਜਿਹੜਾ ਉਲਿਕਣ ਦੀ ਜਿਹੜੀ ਗੱਲ ਹੋਊਗੀ ਬਿਲਕੁਲ ਜੀ ਬਿਲਕੁਲ ਡੀਸੀ ਸਾਹਿਬ ਮੈਡਮ ਨੇ ਕਿਹਾ ਕਿ ਤੁਰੰਤ ਹੀ ਉਹਨਾਂ ਨੇ ਜਿੱਦਾਂ ਆਏ ਨੇ ਤੇ ਉਹਨਾਂ ਨੇ ਆਪਣੀ ਜਿਹੜੀ ਹੈ ਜਿਹੜੀਆਂ ਸਾਡੀਆਂ ਮੰਗਾ ਸੀ ਉਹਨਾਂ ਦੇ ਤਈ ਆ ਕੇ ਜਿਹੜੀ ਤੁਰੰਤ ਜਿਹੜੀ ਗੱਲਬਾਤ ਕੀਤੀ ਹੈ ਉਹਨਾਂ ਨੇ ਸਾਡਾ ਜਿਹੜਾ ਉਹ ਮੈਂ ਗੱਲਬਾਤ ਕਰਦਿਆਂ ਕਿ ਸਾਡਾ ਅੱਜ ਦਾ ਜਿਹੜਾ ਐਕਸ਼ਨ ਸੀ ਉਹ ਇੱਥੋਂ ਦੇ ਜਿਹੜੇ ਇੱਕ ਪੂਰੇ ਪਿੰਡਾਂ ਦੇ ਵਿੱਚ ਇੱਕ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ ਕਿ ਜਿਹੜੀਆਂ ਸਰਟੀਫਿਕੇਟ ਜਿਹੜੇ ਲਗਭਗ 42 43 ਤਰ੍ਹਾਂ ਦੇ ਉਹ ਜਿਹੜੀਆਂ ਪਿੰਡਾਂ ਦੇ ਵਿੱਚ ਸੁਵਿਧਾ ਦਿੱਤੀਆਂ ਜਾਣ ਗਿਆ ਉੱਥੇ ਦੇ ਅੱਜ ਦੌਰਾ ਕਰਨਾ ਸੀ ਜਿਹੜੇ ਐਮ ਐਲ ਏ ਦੇ ਜਿਹੜੇ ਉਹਨਾਂ ਦੇ ਐਮ ਐਲ ਏ ਨੇ ਜਿਹੜਾ ਇੱਥੋਂ ਦਾ ਅੱਜ ਦੌਰਾ ਕਰਨਾ ਸੀ ਕਿ ਉਹਨਾਂ ਦੇ ਉਹ ਅਸੀਂ ਕਾਲੀਆਂ ਚੰਡੀਆਂ ਦਿਖਾਉਣ ਦਾ ਜਿਹੜਾ ਪ੍ਰਦਰਸ਼ਨ ਕਰਨਾ ਸੀ ਹਾਂਜੀ ਹਾਂਜੀ ਉਹ ਮਿਲਤੀ ਕਰ ਦਿੱਤਾ ਜੀ ਅ ਅੱਜ ਜਿਹੜਾ ਜਿਹੜੀ ਸਾਡੀ ਅੱਜ ਵਿਰੋਧ ਪ੍ਰਦਰਸ਼ਨ ਵਾਸਤੇ ਅਸੀਂ ਇਕੱਠੇ ਹੋਏ ਸੀ ਕਿਉਂਕਿ ਲਗਾਤਾਰ ਸਾਨੂੰ ਲਗਭਗ 2 ਮਹੀਨੇ ਹੋ ਗਏ ਆ ਅਸੀਂ ਮੰਗ ਪੱਤਰ ਦਿੱਤਾ ਸੀ ਸਾਡੇ ਸਾਰੇ ਸਾਥੀਆਂ ਨੇ ਗੱਲਬਾਤ ਸਾਂਝੀ ਕੀਤੀ ਹੈ ਕਿ ਸੜਕਾਂ ਨੂੰ ਲੈ ਕੇ ਸਕੂਲ ਦੀ ਸਮੱਸਿਆਵਾਂ ਨੂੰ ਲੈ ਕੇ ਸਰਕਾਰੀ ਬੱਸਾਂ ਨੂੰ ਲੈ ਕੇ ਸਾਡੇ ਇਧਰ ਦੇ ਜਿਹੜੇ ਮੈਡੀਕਲ ਸਹੂਲਤ ਨੂੰ ਲੈ ਕੇ ਬੈਂਕ ਦਾ ਜਿਹੜਾ ਸਾਡੇ ਕੋਲੇ ਉਸ ਤਰ੍ਹਾਂ ਦਾ ਸਿਸਟਮ ਨਹੀਂ ਹੈ ਇਸ ਬਾਰਡਰ ਪੱਟੀ ਦੇ ਲੋਕਾਂ ਵਾਸਤੇ ਔਰ ਅੱਜ ਜਿਹੜਾ 2 ਮਹੀਨੇ ਤੋਂ ਬਾਅਦ ਜਦੋਂ ਕੱਲ ਦਾ ਸਾਨੂੰ ਪਤਾ ਲੱਗਿਆ ਕਿ ਡੀਸੀ ਸਾਹਿਬ ਔਰ ਸਰਕਾਰ ਇਧਰ ਵਿజిਟ ਕਰਨ ਆ ਰਹੀ ਹੈ ਤੇ ਕਿਉਂਕਿ 2 ਮਹੀਨੇ ਹੋ ਗਏ ਹੁਣ ਤਾਂ ਸਾਨੂੰ ਕਿਸੇ ਨੇ ਗੱਲਬਾਤ ਸਾਂਝੀ ਨਾ ਕੀਤੀ ਹੋਵੇ ਉਸ ਸੰਬੰਧ ਵਿੱਚ ਅਸੀਂ ਕੱਲ ਹੀ ਕਿਹਾ ਸੀ ਕਿ ਅਸੀਂ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਕਰਾਂਗੇ ਕਾਲੇ ਝੰਡੇ ਵਿਖਾ ਕੇ ਪੁਤਲਾ ਫੂਕਾਂਗੇ ਔਰ ਜੇਰਾ ਪੰਜਾਬ ਸਰਕਾਰ ਦੀ ਪੋਲ ਖੋਲਾਗੇ ਕਿ ਸਾਡੇ ਨਾਲ ਗਲਬਤ ਕਦੋਂ ਕਰੋਗੇ ਪਰ ਕੱਲ ਦੇ ਸਾਨੂੰ ਫੋਨ ਆ ਰਹੇ ਆ ਔਰ ਕੱਲ ਫੋਨ ਆ ਕੇ ਸਾਰਾ ਮਾਮਲਾ ਤੈ ਹੋ ਗਿਆ ਕਿਉਂਕਿ ਅਸੀਂ ਵੀ ਇਹ ਨਹੀਂ ਕਿ ਅਸੀਂ ਵਿਰੋਧ ਹੀ ਕਰਨਾ ਹੈ ਅਸੀਂ ਆਪਣੀ ਗੱਲਬਾਤ ਦੱਸਣੀ ਜਦੋਂ ਪ੍ਰਸ਼ਾਸਨ ਨੇ ਸਾਡੀ ਗੱਲਬਾਤ ਸੁਣ ਲਈ ਹੈ ਬੜੇ ਅੱਛੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਡੀਸੀ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਰੇ ਅਧਿਕਾਰੀਆਂ ਨੂੰ ਇਹ ਗੱਲ ਕਹੀ ਹੈ ਕਿ ਅੱਜ ਹੀ ਵਿజిਟ ਕਰਕੇ 2 ਵਜੇ ਤੋਂ ਪਹਿਲੇ ਪਹਿਲੇ ਮੇਰੀ ਟੇਬਲ ਤੇ ਰਿਪੋਰਟ ਚਾਹੀਦੀ ਹੈ ਔਰ ਡੀਸੀ ਸਾਹਿਬ ਦਾ ਸੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਮੌਕੇ ਤੇ ਬਹੁਤ ਵਧੀਆ ਸਾ ਨੂੰ ਗੱਲਬਾਤ ਉਹਨਾਂ ਦੀ ਲੱਗੀ ਹੈ ਔਰ ਇਹਨਾਂ 2 ਮਿੰਟ ਦਾ ਜਿਹੜਾ ਪੁਤਲਾ ਫੂਕਣ ਵਾਲਾ ਕੰਮ ਕਿਉਂਕਿ ਪੁਤਲਾ ਫੂਕਣ ਤੇ ਵੀ ਮਿਹਨਤ ਲੱਗਦੀ ਹੈ ਔਰ ਸਾਰੇ ਕੰਮਕਾਰ ਛੱਡ ਕੇ ਸਾਨੂੰ ਜਿਹੜਾ ਇੱਕ ਪਾਸੇ ਕਿਉਂਕਿ ਹੋਰ ਸਾਡੇ ਕੋਲੇ ਕੰਮ ਬਹੁਤ ਹੈ ਜਿਹੜੇ ਅਸੀਂ ਬਾਕੀ ਵੀ ਕੰਮ ਕਰਨੇ ਆ ਪਰ ਜਦੋਂ ਕੋਈ ਗੱਲਬਾਤ ਨਹੀਂ ਸੁਣਦਾ ਗੱਲ ਵੀ ਜਿਹੜੀ ਆ ਲੋਕਾਂ ਦੇ ਹਿੱਤ ਦੀ ਹੋਵੇ ਔਰ ਅਸੀਂ ਤਾਂ ਮਦਦ ਕਰਨ ਵਾਲੇ ਆ ਨਾ ਤੇ ਜੇ ਮਦਦ ਲੈਣ ਵਾਲਾ ਵੀ ਨਾ ਹੋਵੇ ਤਾਂ ਫਿਰ ਸਾਨੂੰ ਤੋੜਾ ਜਾ ਹੁੰਦਾ ਤੇ ਇਹ ਜਿਹੜਾ ਅਸੀਂ ਇਸ ਰੋਡ ਤੇ ਆ ਕੇ ਇਹ ਪਲੇਟਫਾਰਮ ਨੂੰ ਅ ਅਡਾਪਟ ਕਰਕੇ ਆਪਣੀ ਗੱਲ ਦੱਸਣ ਦੀ ਫਿਰ ਅਸੀਂ ਕੋਸ਼ਿਸ਼ ਕਰਦੇ ਆ ਡੀਸੀ ਸਾਹਿਬ ਨੇ ਸਾਡੀ ਗੱਲਬਾਤ ਸੁਣੀ ਹੈ ਅੱਛੇ ਮਾਹੌਲ ਵਿੱਚ ਗੱਲਬਾਤ ਹੋਈ ਹੈ ਜਿਹੜਾ ਅਸੀਂ ਅੱਜ ਕਾਲੇ ਝੰਡੇ ਦਿਖਾਉਣੇ ਸੀ ਜਿਹੜਾ ਅਸੀਂ ਡੀਸੀ ਸਾਹਿਬ ਦਾ ਪਤਲਾ ਫੋਕੜਾ ਸੀ ਜਾਂ ਗੋ ਬੈਕ ਦੇ ਨਾਰੇ ਲਗਾ ਕੇ ਡੀਸੀ ਸਾਹਿਬ ਤੇ ਪੂਰੇ ਹਮਲੇ ਨੂੰ ਵਾਪਸ ਕਰਨਾ ਸੀ ਉਹ ਅਸੀਂ ਮੁਲਤਵੀ ਕਰ ਦਿੱਤਾ ਔਰ ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲੇ 10 ਤੋਂ 15 ਦਿਨ ਦੇ ਅੰਦਰ ਅੰਦਰ ਸਾਰੀ ਗੱਲਬਾਤ ਜਿਹੜੀ ਹੈ ਹੋਈ ਹੈ ਉਹਦੇ ਤੇ ਅਮਲ ਹੋਏਗਾ ਔਰ ਉਦੋਂ ਤੱਕ ਅਸੀਂ ਜਿਹੜਾ ਕੋਈ ਅਸੀਂ 10-15 ਦਿਨ ਦਾ ਇੰਤਜ਼ਾਰ ਕਰਾਂਗੇ ਅਗਰ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਤੇ ਫਿਰ ਅਸੀਂ ਜਿੱਥੇ ਵੀ ਕੋਈ ਪ੍ਰੋਗਰਾਮ ਹੋਏਗਾ ਉਹ ਅਸੀਂ ਵਿਰੋਧ ਸਾਡੀ ਮਜਬੂਰੀ ਹੈ ਕਿ ਉਹ ਅਸੀਂ ਕਰਾਂਗੇ ਫਿਰਾਲ ਅਸੀਂ ਡੀਸੀ ਸਾਹਿਬ ਦਾ ਤੇ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਰਾ ਨਾਮ ਸ਼ਬੀਗ ਸਿੰਘ ਸਰਪਰਤ ਨਾਉਣ ਸਵਾਜਿਲਸ ਕਤਰ ਅਸੀਂ ਅੱਜ ਜੋ ਸਾਡੇ ਪਿੰਡਾਂ ਵਿੱਚ ਕੈਂਪ ਲੱਗ ਰਿਹਾ ਸੀ ਜਿਹੜਾ ਸਰਕਾਰ ਦੁਆਰਾ ਕਿਉਂਕਿ ਸਾਡੇ ਪਿੰਡਾਂ ਦੀ ਸਮੱਸਿਆ ਸੀ ਜਿਵੇਂ ਚੰਗੜ ਪਾਣੀ ਪਲਸ 2 ਦਾ ਸਕੂਲ ਵਿੱਚ ਸੱਤ ਲੈਕਚਰ ਆਰ ਇੱਕ ਪ੍ਰਿੰਸੀਪਲ ਦੀ ਸੀਟ ਖਾਲੀ ਸੀ ਔਰ ਸਾਡਾ ਜਦੋਂ ਦਾ ਹੜ ਆਏ ਨੇ ਤੋਂ ਉਸ ਸਮੇਂ ਤੋਂ ਰਸਤੇ ਟੁੱਟੇ ਹੋਏ ਨੇ ਔਰ ਜਦੋਂ ਦਾ ਦੇਸ਼ ਜਾਦ ਹੋਇਆ ਕੁਦਰਾਂ ਦੀ ਬਸੇਵਾ ਇਸ ਇਲਾਕੇ ਵਿੱਚ ਨਹੀਂ ਚੱਲ ਰਹੀ ਇਸ ਦੇ ਨਾਲ ਹੀ ਜਿਹੜੀ ਇੱਕ ਸਾਡੀ ਡਿਮਾਂਡ ਸੀ ਕਿ 2020 ਦੀ ਕੰਨਮ ਕੀਤੀ ਹੋਈ ਬਿਲਡਿੰਗ ਜਿਹੜੀ ਸਕੂਲ ਚੰਗਰਪਣੀ ਦੇ ਵਿੱਚ ਖੜੀ ਹੈ ਤਾਂ ਉਹਨੂੰ ਜਿਹੜਾ ਉਹ ਤੋਂ ਹਟਾਇਆ ਜਾਵੇ ਤਾਂ ਜੇ ਅੱਜ ਨਹੀਂ ਕੋਈ ਸਾਡੀ ਗੱਲ ਬਾਤ ਸੁਣੀ ਜਾਂਦੀ ਸੀ ਕਸ ਬਕਾਇਦਾ ਇਹ ਤੋਂ ਕਾਲੀਆਂ ਛੱਡੀਆਂ ਨਾਲ ਮੇਰਾ ਸ਼ਾਸਨ ਉਹਰ ਪ੍ਰਸ਼ਾਸਨ ਦਾ ਅਬਰੋਧ ਕਰਨਾ ਸੀ ਉਸ ਤੋਂ ਬਾਅਦ ਡੀਸੀ ਮੈਡਮ ਦਾ ਪਤਲਾ ਫੂਕਣਾ ਸੀ ਪਰ देर आवे दुरुस्त आवे ਕਿਉਂਕਿ ਡੀਸੀ ਮੈਡਮ ਜਿਹੜੀ ਹੈ ਉਹ ਜਾਗੇ ਨੇ ਲਗਭਗ 1.5 2 ਮਹੀਨੇ ਹੋ ਗਏ ਸੀ ਸਾਨੂੰ ਲਗਾਤਾਰ ਪੰਜ ਵਾਰ ਪਤਲੇ ਫੁਕੇ ਸੀ ਡੀਸੀ ਮੈਡਮ ਦੇ ਅੱਜ ਸਾਡੀ ਉਹਨਾਂ ਨੇ ਮੀਟਿੰਗ ਸੱਦੀ ਸੀ 9:30 ਵਜੇ ਦਾ ਟਾਈਮ ਦਿੱਤਾ ਹੋਇਆ ਸੀ ਉਹ ਮੀਟਿੰਗ ਬਹੁਤ ਸ਼ਾਨਦਾਰ ਰਹੀ ਹੈ ਔਰ ਉਹਨੇ ਨਾਲੋਂ ਨਾਲ ਸਬੰਧਤ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਉਹ ਮੌਕੇ ਤੇ ਜਾ ਕੇ ਉਹਦੀ ਰਿਪੋਰਟ ਕਰਕੇ ਨਾਲੋਂ ਨਾਲ ਜਿਹੜੇ ਮਸਲੇ ਨੇ ਉਹ ਹੱਲ ਕਰਨ ਜਿਵੇਂ ਬਾਸ ਦੀ ਸਹੂਲਤ ਦੀ ਹੈ ਤਾਂ ਜਿਹੜੇ ਉਹ ਰੋਡਵੇਜ ਵਾਲੇ ਨੇ ਉਹਨਾਂ ਦੀ ਡਿਊਟੀ ਲਈ ਉਹ ਅੱਜ ਹੀ ਆਣਗੇ 2 ਵਜੇ ਤੱਕ ਉਹਨਾਂ ਦੇ ਰਿਪੋਰਟ ਦੇਣੀ ਹੈ ਜਿਹੜਾ ਟੀਚਰ ਇਹ ਤੋਂ ਬਦਲ ਕੇ ਛੱਡ ਦੇ ਦਿੱਤੇਗਾ ਜਿਵੇਂ ਅੰਕਰਸਰ ਰਗੇ ਸੀ ਤ ਉਹਨੂੰ ਤੁਰੰਤ ਜਿਹੜਾ ਉਹ ਤੇ ਪ੍ਰਵਾਬ ਦੇ ਨਾਲ ਦੁਬਾਰੀ ਇਸ ਚੰਗੜ ਬਣੀ ਵਿੱਚ ਲਿਆਂਦਾ ਗਿਆ ਔਰ ਜਿਹੜੇ ਦੂਸਰੇ ਵਿਸ਼ਿਆਂ ਦੇ ਲੈਕਚਰਰ ਨੇ ਤਾਂ ਉਹਨਾਂ ਦੀ ਵੱਖ-ਵੱਖ ਵਿਸ਼ਿਆਂ ਤੇ ਲਗ-ਲਗ ਟੀਚਰਾਂ ਦੀ ਡਿਊਟੀ ਸਮੇਂ-ਸਮੇਂ ਤੇ ਲਗਾਈ ਜਾਵੇਗੀ ਇਹ ਮੌਕੇ ਤੇ ਜਿਹੜਾ ਉਹ ਨਾਂ ਵੱਲ ਹਲ ਕੀਤਾ ਗਿਆ ਤੇ ਜਿਹੜਾ ਅਸੀਂ ਇਸ ਨਾਲ ਸਹਿਮਤ ਆ ਕਿ ਅਸੀਂ ਇਹ ਜਿਹੜਾ ਅੱਜ ਦਾ ਪਤਲਾ ਫੂਕ ਪ੍ਰਦਰਸ਼ਨ ਤੇ ਜਿਹੜਾ ਕਾਲੀਆਂ ਚੰਡੀਆਂ ਨਾਲ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਸੀ ਉਹਨੂੰ ਅਸੀਂ ਜਿਹੜਾ ਪੋਸਟ ਬੌਂਡ ਕਰਦੇ ਆ ਤੇ ਅਸੀਂ ਆਸ ਕਰਦੇ ਆ ਕਿ ਜਿਹੜੀਆਂ ਮੰਗਾਂ ਨੇ ਜਲਦੀ ਇਹਨਾਂ ਦਾ ਹੱਲ ਕੀਤਾ ਜਾਵੇਗਾ ਡੀਸੀ ਮੈਡਮ ਨੇ ਬਕਾਇਦਾ ਜਿਹੜਾ ਸਬੰਧਤ ਅਧਿਕਾਰੀ ਸੀ ਉਹਨਾਂ ਦੀ ਪੂਰੀ ਕਲਾਸ ਲਈ ਵੀ ਤੁਹਾਨੂੰ 1.5 ਤੇ 2 ਮਹੀਨੇ ਹੋ ਜਾਣ ਜਾਣਕਾਰੀ ਦਿੱਤੀ ਜਾਵੇ ਵੀ ਆ ਸਾਡੀਆਂ ਡਿਮਾਂਡਾਂ ਨੇ ਸਬੰਧਿਤ ਤੁਸੀਂ ਅਫਸਰ ਹੋ ਤੇ ਤੁਸੀਂ ਇਹ ਕਾਰਵਾਈ ਨਹੀਂ ਕੀਤੀ ਜਿਹੜੀ ਬਕਾਇਦਾ 1-2 ਦਿਨਾਂ ਵਿੱਚ ਉਹ ਕਾਰਵਾਈ ਕਰਨੀ ਬਣਦੀ ਸੀ ਤਾਂ ਉਹਨਾਂ ਨੇ ਜਿਹੜਾ ਉੱਥੇ ਉਹਨਾਂ ਦੀ ਪੂਰੀ ਕਚਾਈ ਹੋਈ ਹੈ ਔਰ ਉਹਨਾਂ ਨੂੰ ਤੁਰੰਤ ਉਹਦੇਸ਼ ਦਿੱਤੇ ਗਏ ਨੇ ਕਿ ਤੁਰੰਤ ਜਿਹੜਾ ਅੱਜ 2 ਵਜੇ ਤੱਕ ਉਹ ਸਾਰੇ ਮਹਿਕਮਿਆਂ ਦੇ ਅਧਿਕਾਰੀ ਜਿਹੜੇ ਨੇ ਜਿਵੇਂ ਸਾਡੇ 5 ਅਗੇ ਸੀ ਇਹ 4 ਮੰਗਾਏ ਸੀ ਇਸ ਤੋਂ ਇਲਾਵਾ ਜਿਹੜਾ ਜਿਵੇਂ ਮਤਮਾਨਗਰ ਸਕੂਲ ਹੈ ਹਾਈ ਮਿਡਲ ਸਕੂਲ ਨੂੰ ਹਾਈ ਕਰਨ ਦਾ ਔਰ ਜਿਹੜਾ ਕਾਵਾਂ ਵਾਲੇ ਹਾਈ ਸਕੂਲ ਹੈ ਉਹਨੂੰ ਪਲੱਸ 2 ਸਕੂਲ ਅਪਗ੍ਰੇਡ ਕਰਨ ਦਾ ਔਰ RAM ਸਿੰਘ ਪੈਣੀ ਜਿਹੜਾ ਪ੍ਰਾਇਮਰੀ ਸਕੂਲ ਨਹੀਂ ਹੈ ਇਸ ਇਸ ਪਿੰਡ ਵਿੱਚ ਪ੍ਰਾਇਮਰੀ ਸਕੂਲ ਜਿਹੜਾ ਬਣਾਉਣ ਦਾ ਤੇ ਨਾਲ ਹੀ ਇੱਕ ਗਲਾਬਾ ਪੈਣੀ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਹੈ ਤੇ ਉਹਦੇ ਅਗਰ ਜਿਹੜੀ ਬਹੁਤ ਚਿੱਕੜ ਮਚਾਵਾ ਹੈ ਉੱਥੇ ਜਿਹੜਾ ਪਾਣੀ ਖੜਾ ਹੋਇਆ ਹੈ ਤੇ ਉਹਨੂੰ ਤੁਰੰਤ ਜਿਹੜਾ ਉਹ ਦੇਸ਼ ਕੀਤੇ ਗਏ ਨੇ ਕਿ ਜਿਹੜਾ ਉਹ ਪਾਣੀ ਹੈ ਜਿਹੜਾ ਉਹਨੂੰ ਉਹ ਤੋਂ ਹਟਾਇਆ ਜਾਵੇ ਜੀ ਬੱਤੀ ਸਰਕਾਰੀ ਗੱਲ ਕਿਸ ਤਰ੍ਹਾਂ ਕੀਤੀ ਗਈ ਸੜਕਾਂ ਦੇ ਜਿਹੜੀ ਗੱਲ ਕੀਤੀ ਗਈ ਵੀ ਉਹ ਅਸੀਂ ਪਹਿਲੇ ਜਿਹੜਾ ਲੇਖ ਪੰਜਾਬ ਮੰਡੀ ਬੋਰ ਨੂੰ ਭੇਜ ਚੁੱਕੇ ਆ ਪਰ ਜਿਹੜਾ ਮਨਰੇਗਾ ਦੇ ਵਿੱਚ ਕੰਮ ਜਿਹੜਾ ਗਿਆ ਆਪਣੇ ਇਲਾਕੇ ਦਾ ਰੁਕਾ ਸੀ ਇਸ ਪੰਚਾਇਤ ਦਾ ਉਹਨੇ ਤੁਰੰਤ ਜਿਹੜਾ 1 ਕਰੋੜ ਤੇ ਕੁਝ ਲੱਖ ਦਾ ਜਿਹੜਾ ਬਾਈਟ ਨਾਲੋ ਨਾਲ ਉਹਨੂੰ ਮਨਜ਼ੂਰੀ ਦਿੱਤੀ ਹੈ ਤੋ ਆਂਦੇ ਦਿਨਾਂ ਵਿੱਚ ਨਰੇਗਾ ਦਾ ਵੀ ਮਨਰੇਗਾ ਦਾ ਕੰਮ ਵੀ ਚੱਲੇਗਾ ਪਰ ਜਿਹੜੇ ਜਿਹੜੇ ਸਾਥੀ ਪਿੰਡਾਂ ਦੇ ਹਗੇ ਸੀ ਸਾਡੇ ਨਾਲ ਜਿਨ੍ਹਾਂ ਨੇ ਹਮਾਇਤ ਕਰੀ ਹੋਈ ਸੀ ਉਹਨਾਂ ਦਾ ਕੰਮ ਚਾਲੂ ਹੋ ਗਿਆ ਤਾਂ ਸਿਆਸ ਕਰਾਂਗੇ ਕਿ ਦੂਜੇ ਸਾਥੀ ਵੀ ਜਿਹੜੇ ਨੇ ਆਪਣੀ ਆਪਣੀ ਡਿਮਾਂਡ ਜਿਹੜੀ ਹੈ ਡੀਸੀ ਮੈਡਮ ਕੋਲ ਜਾ ਕੇ ਤੇ ਆਪਣੀ ਪਾਸ ਕਰਵਾਉਣ ਦੀ ਤੇ ਜਿਹੜੀ ਪੂਰੀ ਤਰ੍ਹਾਂ ਮੁਰੰਮਤ ਦੀ ਗੱਲ ਹੈ ਕਿਉਂਕਿ ਉਹ ਜਿਹੜਾ ਮਹਿਕਮਾ ਹੈ ਜਿਵੇਂ ਪੰਜਾਬ ਮੰਡੀ ਬੋਰਡ ਉਹਨੂੰ ਰਿਪੋਰਟ ਬਣ ਕੇ ਜਾ ਚੁੱਕੀ ਉਹ ਜਲਦੀ ਜਿਹੜਾ ਉਹ ਕੰਮ ਚਾਲੂ ਹੋਵੇਗਾ ਜਦੋਂ ਵੀ ਉੱਪਰੋਂ ਜਿਹੜੇ ਫੰਡ ਵਗੈਰਾ ਆ ਜਾਣਗੇ ਤਾਂ ਸਾਡੀਆਂ ਜਿਹੜੀਆਂ ਮੰਗਾਂ ਮੇਨ ਜਿਹੜੀਆਂ ਚਾਰ ਦਿੱਤੀ ਇਹ ਤੁਲਾਵਾ ਗੱਲਬਾਤ ਹੋਈ ਹੈ ਜਿਵੇਂ ਸਾਡੇ ਡਿਪੈਂਸਰੀ ਨਹੀਂ ਹੈ ਗਈ ਇਹ ਤੇ ਜਿਹੜਾ ਸਿਹਤ ਸੂਲਤਾਵਾਤੀ ਜਾਂ ਬੈਂਕ ਦੀ ਸਹੂਲਤ ਨਹੀਂ ਹੈ ਇਸ ਇਲਾਕੇ ਵਿੱਚ ਤਾਂ ਉਹਦੇ ਤੇ ਵੀ ਜਿਹੜਾ ਹੈ ਉਹ ਮਹਿਕਮੇ ਦੇ ਅਧਿਕਾਰੀ ਜਿਹੜੇ ਨੇ ਉਹਨਾਂ ਨੇ ਨੋਟ ਕੀਤਾ ਹੈ ਤਾਂ ਜਲਦੀ ਜੜੀਆਂ ਇਸਵਾਵਾ ਜੜੀਆਂ ਚਾਲੂ ਕੀਤੀਆਂ ਜਾਣਗੀਆਂ ਅਸੀਂ ਡੀਸੀ ਮੈਡਮ ਨਾਲ ਜਿਹੜੀ ਮੀਟਿੰਗ ਹੈ ਇਹਦੇ ਤੋਂ ਸੰਤੁਸ਼ਟ ਆਂ ਪਰ ਜਿਹੜਾ ਸਾਨੂੰ 2 ਮਹੀਨੇ ਲੱਗ ਗਏ ਨੇ ਪੁਤਲਾ 5 ਵਾਰ ਪੁਤਲਾ ਫੁਕਾ ਹੈ ਕਿਉਂਕਿ ਜੇ ਪਹਿਲੇ ਹੀ ਇਹ ਪ੍ਰਸ਼ਾਸਨ ਜਾਗ ਜਾਂਦਾ ਸਾਨੂੰ ਇਹ ਲੋੜ ਨਾ ਪੈਂਦੀ ਪਰ ਇਹ ਅਸੀਂ ਧੰਨਵਾਦ ਕਰਦੇ ਆਂ ਡੀਸੀ ਮੈਡਮ ਦਾ ਕਿ ਉਹਨਾਂ ਨੇ ਚਲੋ ਗੱਲ ਸਾਡੀ ਸੁਣੀ ਹੈ ਔਰ ਉਹਦਾ ਮੌਕੇ ਤੇ ਹੱਲ ਕੀਤਾ ਹੈ ਅਸੀਂ ਜਿਹੜਾ ਇਹ ਪ੍ਰਦਰਸ਼ਨ ਜਿਹੜਾ ਇਹ ਕਰ ਰਹੇ ਆ ਬਕਾਇਦਾ ਜਿਹੜਾ ਹੈ ਉਹਨੂੰ ਪੋਸਟ ਬੋਨ ਕਰਨ ਵਾਸਤੇ ਜਿਹੜਾ ਇਹ ਕਰ ਰਹੇ ਆ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਸੀ ਰੋਸ ਪ੍ਰਦਰਸ਼ਨ ਨਹੀਂ ਕਰ ਰਹੇ ਆ ਅਸੀਂ ਜਿਹੜਾ ਹੈ ਪੋਜੀਟਿਵ ਪ੍ਰਦਰਸ਼ਨ ਕਰ ਰਹੇ ਆ ਪਤਲਾ ਫੂ ਪ੍ਰਦਰਸ਼ਨ ਜਿਹੜਾ ਉਹਨੂੰ ਪੋਸਟ ਬੋਨ ਕਰਦੇ ਆ ਕਿਉਂਕਿ ਸਾਨੂੰ ਜਿਹੜਾ ਵਿਸ਼ਵਾਸ ਦਵਾਇਆ ਗਿਆ ਹੈ ਤਾਂ ਅੰ데 ਦਿਨਾਂ ਤੱਕ ਜਿਹੜਾ ਸਾਡਾ ਹੱਲ ਹੋ ਜਾਏਗਾ ਜੇਕਰ ਨਹੀਂ ਹੱਲ ਹੁੰਦਾ ਜਿਹੜਾ ਸਾਡਾ ਵਿਸ਼ਵਾਸ ਦਵਾਇਆ ਗਿਆ ਹੈ ਤਾਂ ਫਿਰ ਅਸੀਂ ਬਕਾਇਦਾ ਉਹ ਮੀਟਿੰਗ ਕਰਕੇ ਤੋਂ ਬਾਅਦ ਵਿੱਚ ਫੈਸਲਾ ਲਵਾਂਗੇ ਲਗਭਗ ਅਸੀਂ ਜਿਹੜਾ ਇੱਕ ਵਾਰ 15 ਦਿਨਾਂ ਵਾਸਤੇ ਪੋਸਟਪੋਨ ਕਰਿਆ ਇਸ ਪ੍ਰੋਗਰਾਮ ਨੂੰ ਬਾਕੀ ਸਾਨੂੰ ਆਸ ਹੈ ਕਿ ਜਲਦੀ ਹੀ ਕਪਤੇ ਦੇ ਵਿੱਚ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਤੇ ਜਿਹੜੀ ਕਾਰਵਾਈ ਹੋਏਗੀ ਠੇਠ ਪੰਜਾਬੀ ਟੀਵੀ ਲਈ ਫਾਜ਼ਲ ਕਾ ਤੋਂ ਪਰਮਜੀਤ ਢਾਬਾ ਦੀ ਵਿਸ਼ੇਸ਼ ਰਿਪੋਰਟ